ਕਿਉਂਕਿ ਮੁੱਦਾ ਬਹੁਤ ਗੰਭੀਰ ਹੈ, ਸਾਡੇ ਬੱਚਿਆਂ ਨਾਲ ਜੁੜਿਆ ਹੋਇਆ ਹੈ, ਤਾਂ ਮੈਨੂੰ ਰੂਬਰੂ ਹੋਣਾ ਪੈ ਰਿਹਾ ਹੈ। ਸੁਣਿਆ ਹੈ ਕੱਲ੍ਹ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਸਾਡੇ ਹਲਕੇ ਮਜੀਠੇ ਦੇ ਅਬਦਾਲ ਪਿੰਡ 'ਚ ਇੱਕ ਨੀਂਹ ਪੱਥਰ ਰੱਖਣ ਆ ਰਹੇ ਨੇ। ਨੀਂਹ ਪੱਥਰ ਇਹੋ ਜਿਹੇ ਸਕੂਲ ਦਾ ਜਿਹੜੇ ਕਾਫੀ ਸਾਲਾਂ ਤੋਂ ਚੱਲੀ ਜਾ ਰਿਹਾ ਹੈ। ਪਿਛਲੀ ਸਰਕਾਰਾਂ ਨੇ ਇਹ ਸਕੂਲ ਸ਼ੁਰੂ ਕੀਤਾ ਸੀਗਾ, ਇਹਨੂੰ ਫੇਰ ਤੋਂ ਕਿਵੇਂ ਸ਼ੁਰੂ ਕਰ ਰਹੇ ਨੇ, ਇਹ ਮੈਨੂੰ ਪਤਾ ਨਹੀਂ। But as an M L A Majitha ਹਲਕਾ, ਸਭ ਤੋਂ ਜ਼ਿਆਦਾ ਇੱਕ ਮਾਂ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜੇ ਤੁਸੀਂ ਮੇਰੇ ਤੋਂ ਜਾਂ ਮਜੀਠੇ ਦੇ ਲੋਕਾਂ ਤੋਂ ਇਹ ਪੁੱਛਦੇ ਕਿ ਇਹ ਪੈ- ਪੈਸੇ ਕਿਵੇਂ ਵਰਤੇ ਜਾ ਸਕਦੇ ਹੈ, ਕਿੱਥੇ ਲਾ ਸਕਦੇ ਹੈ, ਜਿਵੇਂ ਜਿੱਥੇ ਲੋਕਾਂ ਦਾ ਭਲਾ ਹੋਏ, ਤਾਂ ਬਹੁਤ ਅੱਛਾ ਹੁੰਦਾ। ਕਿਉਂਕਿ ਜੇ ਅਸੀਂ ਬੱਚਿਆਂ ਨੂੰ ਵਰਦੀਆਂ ਦਿੰਦੇ, ਕਿਤਾਬਾਂ ਦਿੰਦੇ, ਹੋਰ ਸਕੂਲਾਂ 'ਚ ਨਵੀਂ ਸਟਰੀਮ ਸ਼ੁਰੂ ਕਰਦੇ, ਤਾਂ ਬੱਚਿਆਂ ਦਾ ਬਹੁਤ ਭਲਾ ਹੋਣਾ ਸੀਗਾ। ਵੀਹ ਸਾਲ ਹੋ ਗਏ ਹੈ ਸਾਡੇ ਪਰਿਵਾਰ ਨੂੰ ਇਸ ਹਲਕੇ ਦੀ ਸੇਵਾ ਕਰਦੇ। ਇੱਕ ਵਾਰੀ ਜੇ ਤੁਸੀਂ ਸਾਨੂੰ ਪੁੱਛਦੇ ਜਾਂ ਲੋਕਾਂ ਨੂੰ ਪੁੱਛਦੇ, ਉਹ ਤੁਹਾਨੂੰ ਕਾਫੀ ਕੁਝ ਦੱਸ ਸਕਦੇ ਸੀਗੇ। ਪਰ ਚਲੋ ਕੋਈ ਨਾ। ਐਜ਼ ਅ ਮਦਰ, ਮੈਂ ਵੀ ਇੱਕ ਮਾਂ ਹਾਂ, ਮੇਰੇ ਵੀ ਬੱਚੇ ਹੈ। ਹਰ ਮਾਂ ਦੀ ਇਹੀ ਖੁਆਇਸ਼ ਹੁੰਦੀ ਹੈ ਕਿ ਉਹਦੇ ਬੱਚੇ ਚੰਗੀ ਤਰ੍ਹਾਂ ਪੜ੍ਹ ਲਿਖ ਸਕਣ। ਮਜੀਠੇ ਦੀ ਮਾਵਾਂ ਦੀ ਵੀ ਇਹੀ ਖੁਆਇਸ਼ ਹੈ ਕਿ ਸਾਡੇ ਬੱਚੇ ਵੱਡੀ ਵਧੀਆ ਸਿੱਖਿਆ ਪ੍ਰਾਪਤ ਕਰਨ। ਤੁਹਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਵਧੀਆ ਸਕੂਲ ਵਧੀ ਇਹੀ ਪੈਸੇ ਕਿਤੇ ਵ- ਕਿਤੇ ਵਧੀਆ ਥਾਂ ਲਗਾਓ ਜਿੱਥੇ ਕੰਮ ਆਉਣ ਬੱਚਿਆਂ ਦੇ। ਉਹੀ ਪੈਸੇ ਉਹ ਸਕੂਲ ਚ ਲਾਉਣ ਦੀ ਜਗ੍ਹਾ ਜਿੱਥੇ ਲੋੜ ਹੈ ਉੱਥੇ ਲਾਓ।